Audio Jungle.
ਕੱਲ੍ਹ ਰਾਤੀ ਕੰਟਰੋਲ ਰੂਮ ਤੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਕੋਟ ਮੁਹੰਮਦ ਖਾਂ ਪਿੰਡ, ਜਿੱਥੇ ਦੋ ਗੁੱਟ ਆਪਸ 'ਚ ਲੜ ਰਹੇ ਨੇ, ਇੱਟੇ ਰੋੜੇ ਵੀ ਉੱਥੇ ਵਰਤਾਏ ਗਏ ਨੇ ਤੇ ਗੋਲੀ ਵੀ ਚੱਲੀ ਹੈ। ਉਸ ਤੋਂ ਬਾਅਦ ਜਦੋਂ ਗੋਇੰਦਵਾਲ ਸਾਹਿਬ ਦੀ ਪੁਲਿਸ ਮੌਕੇ ਤੇ ਜਾਂਦੀ ਹੈ ਤੇ ਉਹਨਾਂ ਨੂੰ ਹਟਾਉਣ ਦੇ ਦੌਰਾਨ ਪੁਲਿਸ ਤੇ ਵੀ ਹਮਲਾ ਕੀਤਾ ਜਾਂਦਾ ਹੈ। ਅ, ਪੁਲਿਸ ਅ, ਜਿਹੜਾ ਸਾਡਾ ਏਐਸਆਈ ਜਸਵੀਰ ਸੀਗਾ, ਉਹਦੀ ਬਾਂਹ ਤੇ ਸੱਟ ਲੱਗਦੀ ਹੈ ਇੱਟ ਲੱਗਣ ਕਾਰਨ ਤੇ ਸਾਡਾ ਸਬ ਇੰਸਪੈਕਟਰ ਚਰਨਜੀਤ ਜਿਹੜਾ ਹੈ ਉਹ ਸ਼ਹਾਦਤ ਨੂੰ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਉਸ ਤੋਂ ਬਾਅਦ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਆਪਣੀ ਅ, ਪ- ਗੋਇੰਦਵਾਲ ਸਾਹਿਬ ਦੀ ਪੁਲਿਸ ਸੀਗੀ, ਉਹਨੇ ਇੱਕ ਸੌ ਛਿਹੱਤਰ number F I R by name ਮੁਲਜ਼ਮਾਂ ਦੇ ਰਜਿਸਟਰ ਕੀਤੀ ਸੀਗੀ ਤੇ ਪੂਰੇ ਰਾਤ ਚੱਲੇ ਆਪਰੇਸ਼ਨ ਦੇ ਦੌਰਾਨ ਵੀਹ ਤੋਂ ਵੱਧ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ, ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਹੈ ਤੇ ਜਿਨ੍ਹਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇਗੀ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ, ਜਿਹੜਾ ਸ਼ਹੀਦ ਦਾ ਪਰਿਵਾਰ ਹੈ ਉਹਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵਿੱਤੀ ਤੇ ਹੋਰ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕੀਤੀ।